ਛੱਡ ਮਾਲਕ ਤੇ ਡੋਰਾਂ, ਤੂੰ ਕਿਉਂ ਡੋਲਦਾ ਏ? ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲਦਾ ਏ। ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲਦਾ ਏ।
ਸਾਨੂੰ ਦਾਤਾ ਤੇਰਿਆਂ ਸਹਾਰਿਆਂ ਦੀ ਲੋੜ ਐ, ਤੇਰੇ ਜਿਹੇ ਤੇਰਿਆਂ ਪਿਆਰਿਆਂ ਦੀ ਲੋੜ ਐ। ਸਾਨੂੰ ਦਾਤਾ ਤੇਰਿਆਂ ਸਹਾਰਿਆਂ ਦੀ ਲੋੜ ਐ, ਤੇਰੇ ਜਿਹੇ ਤੇਰਿਆਂ ਪਿਆਰਿਆਂ ਦੀ ਲੋੜ ਐ। ਮੰਗਦੇ ਹਾਂ ਦਾਤ ਲੋੜ ਐ, ਮੰਗਦੇ ਹਾਂ ਦਾਤ ਇੱਕ ਰਹਿਮਤ ਤੇਰੀ ਦੀ। ਤੇਰੇ ਹੱਥ ਡੋਰ ਸਾਡੀ ਜ਼ਿੰਦਗੀ ਦੀ ਬੇੜੀ ਦੀ। ਮੰਗਦੇ ਹਾਂ ਦਾਤ ਇੱਕ ਰਹਿਮਤ ਤੇਰੀ ਦੀ। ਤੇਰੇ ਹੱਥ ਡੋਰ ਸਾਡੀ ਜ਼ਿੰਦਗੀ ਦੀ ਬੇੜੀ ਦੀ। ਜੋ ਡੁੱਬਣੋਂ ਬਚਾਵੇ ਉਹ ਹੁਲਾਰਿਆਂ ਦੀ ਲੋੜ ਐ, ਤੇਰੇ ਜਿਹੇ ਤੇਰਿਆਂ ਪਿਆਰਿਆਂ ਦੀ ਲੋੜ ਐ। ਸਾਨੂੰ ਦਾਤਾ।
ਛੱਡ ਮਾਲਕ ਤੇ ਡੋਰਾਂ, ਤੂੰ ਕਿਉਂ ਡੋਲਦਾ ਏ? ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲਦਾ ਏ। ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲਦਾ ਏ। ਛੱਡ ਮਾਲਕ ਤੇ ਡੋਰਾਂ, ਮੈਲੇ ਜੇ ਲੇਖ ਤੇਰੇ, ਉਹ ਧੋ ਵੀ ਸਕਦਾ ਏ, ਉਹ ਦੇ ਵੀ ਸਕਦਾ ਏ, ਉਹ ਖੋ ਵੀ ਸਕਦਾ ਏ।
ਦੁੱਖ ਕੱਟ ਦੁਨੀਆ ਦੇ, ਵੰਡ ਖੁਸ਼ੀਆਂ ਖੇੜੇ। ਦੁੱਖ ਕੱਟ ਦੁਨੀਆ ਦੇ, ਵੰਡ ਖੁਸ਼ੀਆਂ ਖੇੜੇ। ਅਰਦਾਸ ਮਾਲਕਾ ਚਰਨਾਂ ਵਿੱਚ ਤੇ।
ਮਨ ਡੋਲੇ ਤੇਰਾ ਉਦੋਂ ਅਰਦਾਸ ਕਰਿਆ ਕਰ। ਜਦੋਂ ਮਨ ਡੋਲੇ ਤੇਰਾ ਉਦੋਂ ਅਰਦਾਸ ਕਰਿਆ ਕਰ। ਬਾਬਾ ਦੀਪ ਸਿੰਘ ਜੀ ਦੇ ਚਰਨਾਂ ਦੇ ਪਾਸ ਕਰਿਆ ਕਰ। ਬਾਬਾ ਦੀਪ ਸਿੰਘ ਜੀ ਦੇ ਚਰਨਾਂ ਦੇ ਪਾਸ ਕਰਿਆ ਕਰ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਜਦੋਂ ਮਨ ਡੋਲੇ ਤੇਰਾ ਉਦੋਂ ਅਰਦਾਸ ਕਰਿਆ ਕਰ। ਜਦੋਂ ਮਨ ਡੋਲੇ ਤੇਰਾ ਉਦੋਂ ਅਰਦਾਸ ਕਰਿਆ ਕਰ। ਬਾਬਾ ਦੀਪ ਸਿੰਘ ਜੀ ਦੇ ਚਰਨਾਂ ਦੇ ਪਾਸ ਕਰਿਆ ਕਰ। ਬਾਬਾ ਦੀਪ ਸਿੰਘ ਜੀ ਦੇ ਚਰਨਾਂ ਦੇ ਪਾਸ ਕਰਿਆ ਕਰ। ਜਦੋਂ ਮਨ ਡੋਲੇ ਤੇਰਾ ਉਦੋਂ ਅਰਦਾਸ ਕਰਿਆ ਕਰ। ਜਦੋਂ ਮਨ ਡੋਲੇ ਤੇਰਾ ਉਦੋਂ ਅਰਦਾਸ ਕਰਿਆ।
ਛੱਡ ਮਾਲਕ ਤੇ ਡੋਰਾਂ ਤੂੰ ਕਿਉਂ ਡੋਲਦਾ ਏ? ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲਦਾ ਏ। ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲਦਾ ਏ।
ਦੀਪ ਸਿੰਘ ਜੀ ਮੇਰੀ ਵੀ ਸੁਣੋ ਅਰਦਾਸ। Dhanbabadeepsinghji ਮੇਰੀ ਵੀ ਸੁਣੋ ਅਰਦਾਸ। ਤੁਸੀਂ ਸਭ ਦੀ ਸੁਣਦੇ ਓ, ਜੋ ਵੀ ਤੁਹਾਡੇ ਦਰ ਆਵੇ, ਦੁੱਖ ਸਾਡੇ ਹੋ ਜਾਣ ਦੂਰ, ਖੁਸ਼ੀ ਸਾਡੇ ਘਰ ਆਵੇ। ਤੇਰੇ ਚਰਨਾਂ 'ਚ ਮੇਰੀ ਅਰਦਾਸ ਬਾਬਾ, ਤੇਰੇ ਚਰਨਾਂ 'ਚ ਮੇਰੀ ਅਰਦਾਸ ਬਾਬਾ। ਸੁਪਨੇ 'ਚ ਵੀ ਨਾ ਡੋਲੇ ਮੇਰਾ ਵਿਸ਼ਵਾਸ ਬਾਬਾ, ਸੁਪਨੇ 'ਚ ਵੀ ਨਾ ਡੋਲੇ ਮੇਰਾ ਵਿਸ਼ਵਾਸ ਬਾਬਾ। ਤੇਰੇ ਚਰਨਾਂ 'ਚ ਮੇਰੀ ਅਰਦਾਸ ਬਾਬਾ।